ਕੋਡੀ ਵੇਖਣ ਜਾਣਾ ਨੀ ਕਹਿੰਦਾ, ਕੋਡੀ ਵੇਖਣ ਜਾਣਾ ਨੀ ਕਹਿੰਦਾ, ਕੋਡੀ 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 ਕੋਡੀ। ਅੜੀਓ ਸਿਖਾਇਆ ਰੰਨ ਦਾ, ਸੱਸੀ ਆਖੇ ਨੀ ਅੜੀਓ ਸਿਖਾਇਆ ਰੰਨ ਦਾ।
ਜੇ ਤੂੰ ਹੁੰਦੀ ਮੇਰੀ ਪਰ ਚੂੜੇ ਵਾਲੀ ਨਾਰਨੀ ਨਹੀਂ ਆਏ। ਜੇ ਤੂੰ ਹੁੰਦੀ ਮੇਰੀ ਚੂੜੇ ਵਾਲੀ ਨਾਰਨੀ, ਤੈਨੂੰ ਦਿੰਦਾ ਨੀ ਮੈਂ ਘਰੋਂ ਕੱਢ ਬਾਹਰ ਨੀ। ਤੂੰ ਤਾਂ ਲੱਗਦੀ ਵੱਡੀ ਭਰਜਾਈ, ਤੈਨੂੰ ਸਾਰਾ ਤੋੜਿਆ। ਦੁਪਹਿਰੇ ਆਈ, ਅੱਧੀ ਰਾਤੀ ਹਾਲੀ ਤੋੜਿਆ। ਰੋਟੀ ਸਿੱਖ ਦੁਪਹਿਰੇ ਘਰ ਆਈ, ਅੱਧੀ ਰਾਤੀ ਹਾਲੀ ਤੋੜਿਆ।
ਜੇ ਮੈਂ ਗਾਜਰਾਂ ਤੜਕ ਕੇ ਲਿਆਈ।
ਰੋਟੀ ਖਾ ਲੈ ਛੋਟੇ ਦੇਵਰਾ।
ਕੇ ਫੜਾ ਦਿਓ ਨੀ, ਨੂੰਹ ਸੱਸ ਨੂੰ ਨਜ਼ਰ ਨਾ ਲਾ ਦਿਓ ਨੀ, ਨੂੰਹ ਸੱਸ ਨੂੰ ਨਜ਼ਰ ਨਾ ਲਾ ਦਿਓ ਨੀ, ਸੱਸ ਨੂੰ ਨਜ਼ਰ ਨਾ ਲਾ ਦਿਓ।
ਨੂੰਹ ਸੱਸ ਦਾ ਮੁਲਾਜ਼ਾ ਭਾਰੀ, ਦੋਹਾਂ ਕੋਲੇ ਇੱਕ ਗਗਰੀ। ਨੂੰਹ ਸੱਸ ਦਾ ਮੁਲਾਜ਼ਾ ਭਾਰੀ, ਦੋਹਾਂ ਕੋਲੇ ਇੱਕ ਗਗਰੀ।
ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ। ਤੀਆਂ ਵੇਖਣ ਆਵੇ ਕੀ ਜਾਣਦਾ, ਤੀਆਂ ਵੇਖਣ ਆਵੇ ਕੀ
ਮੈਂ ਹੱਸਦੀ ਖੇਡਦੀ ਪੇਕਿਆਂ ਤੋਂ ਆਈ ਸੀ, ਮੈਂ ਹੱਸਦੀ ਖੇਡਦੀ, ਆਉਂਦੀ ਨੂੰ ਅੱਗੇ ਮੈਨੂੰ ਸੱਸ ਟੱਕਰੀ। ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ, ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ, ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ।
ਮਾਪਿਆਂ ਦੇ ਘਰ ਮੱਝਾਂ ਬਥੇਰੀਆਂ, ਮਾਪਿਆਂ ਦੇ ਘਰ ਮੱਝਾਂ ਬਥੇਰੀਆਂ, ਸਹੁਰਿਆਂ ਦੇ ਘਰ।
ਕੱਟੀ ਬਿਨਾ ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਬਿਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਬਿਨਾ,
ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਬਿਨਾ।
ਪੇਕਿਆਂ ਦੇ ਘਰ ਕੱਪੜੇ ਬਥੇਰੇ, ਦੇ ਘਰ ਕੱਪੜੇ ਸਾਰਿਆਂ ਦੇ ਘਰ ਲੀਰ। ਮੇਰੇ ਵਰਗੀ, ਮੇਰੇ ਵਰਗੀ ਕੋਈ ਹੀਰ ਬਿਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਹੀਰ ਬਿਨਾ, ਮੇਰੇ ਵਰਗੀ, ਮੇਰੇ ਵਰਗੀ।
ਤਾਵੇ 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 ਰਾਹ ਪਟਿਆਲੇ ਦਾ, ਮੁੰਡਾ ਪੜਨ ਕਾਲਜ ਨੂੰ ਜਾਵੇ, ਰਾਹ ਵਿੱਚ ਕੁੜੀ ਟੱਕਰੀ, ਰਾਹ ਵਿੱਚ ਕੁੜੀ ਟੱਕਰੀ, ਮੁੰਡਾ ਦਿਲ ਦਾ ਹਾਲ ਸੁਣਾਵੇ। ਨੀ ਜਦ ਮੁੰਡਾ ਫੇਲ ਹੋ ਗਿਆ, ਨੀ ਜਦ ਮੁੰਡਾ ਫੇਲ ਹੋ ਗਿਆ, ਮੁੰਡਾ ਕੁੜੀ ਨੂੰ ਸੈਣ ਤਾਂ ਮਾਰੇ।
ਫੇਲ ਕਰਾਤਾ ਨੀ ਤੈਂ ਲੰਮੀਏ ਮੁਟਿਆਰੇ, ਫੇਲ ਕਰਾਤਾ ਨੀ ਤੈਂ ਲੰਮੀਏ ਮੁਟਿਆਰੇ, ਫੇਲ ਕਰਾਤਾ ਨੀ ਪਿਆਰੇ, ਫੇਲ ਕਰਾਤਾ ਨੀ।
ਤੇ ਸਭੇ ਸਹੇਲੀਆਂ ਆਈਆਂ ਬਈ ਸੰਦੋ ਬੰਦੋ ਹੋਈਆਂ ਇਕੱਠੀਆਂ, ਬੰਦੋ ਹੋਈਆਂ ਇਕੱਠੀਆਂ, ਖੜਿਆ ਕਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਬੱਲੇ ਬੱਲੇ। ਖੜ ਜਾਓ ਪੁੱਤ, ਮੈਂ
ਕਹਿੰਦੇ ਬਲਦ ਹਾਰ ਗਏ, ਗੱਭਰੂ ਗਿੱਜ ਗਏ ਭੀਮਾ, ਗਿੱਧੇ ਵਿੱਚ ਨੱਚ ਕੁੜੀਏ, ਬਣ ਕੇ ਕਬੂਤਰ ਚੀਨਾ।
ਗਿੱਧੇ ਵਿੱਚ ਨੱਚ ਕੁੜੀਏ, ਬਣ ਕੇ ਕਬੂਤਰ ਚੀਨਾ, ਗਿੱਧੇ ਵਿੱਚ ਨੱਚ ਕੁੜੀਏ, ਬਣ ਕੇ ਕਬੂਤਰ ਚੀਨਾ।
ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ, ਵਗਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ, ਵਗਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ।
ਫੌਜੀ ਵਾਲੀ
ਪਾਣੇ ਉੱਤੇ ਕੜਾ, ਕੜੇ ਦੇ ਵਿੱਚ
ਗੋਰੀ ਗੋਰੀ ਗਾਂ ਤੜੀ ਦਾ ਲੇਵਾ, ਮਾਪੇ ਵੇ
ਦਾ ਮੇਵਾ, ਮਾਪੇ ਵੇ ਕੁਰਤ ਦਾ ਮੇਵਾ, ਮਾਪੇ ਵੇ ਕੁਰਤ ਦਾ ਮੇਵਾ।
ਜਦ ਘਰ ਜੰਮੀਆਂ
ਗੋਰੀ ਗਾਂ ਤੱਖਣਾ ਤੇ ਲਾਲੀ, ਮਾਪੇ ਵੇ ਧੀਆਂ ਦੇ ਵਾਲੀ,
ਮਾਪੇ ਵੇ ਧੀਆਂ ਦੇ ਵਾਲੀ, ਮਾਪੇ ਵੇ ਧੀਆਂ ਦੇ ਵਾਲੀ। ਜਦੋਂ ਘਰ ਜੰਮੀਆਂ ਸੀ ਧੀਆਂ
ਵੇ ਬਾਬਲਾ,
ਤੇਰੇ ਵਿਹੜੇ ਲੱਗੀਆਂ ਸੀ ਧੀਆਂ ਵੇ ਬਾਬਲਾ, ਤੇਰੇ ਵਿਹੜੇ ਲੱਗੀਆਂ ਸੀ ਧੀਆਂ ਵੇ ਬਾਬਲਾ। ਜਦੋਂ ਧੀਆਂ ਦਿੱਤੀਆਂ ਸੀ ਤੋਰ ਵੇ ਬਾਬਲਾ, ਤੇਰੇ ਵਿਹੜੇ ਉੱਡਦੇ ਨਾ ਮੋਰ ਵੇ
ਬਾਬਲਾ, ਤੇਰੇ ਵਿਹੜੇ ਉੱਡਦੇ ਨਾ ਮੋਰ ਵੇ ਬਾਬਲਾ।
ਜਦੋਂ ਧੀਆਂ ਦਿੱਤੀਆਂ ਸੀ ਤੋਰ ਵੇ ਬਾਬਲਾ। ਖੜ ਜਾ, ਭੁੱਲ ਗਈ, ਭੁੱਲ ਗਈ ਬੋਲੀ ਦਾ।
ਹੁਣ ਕੀ ਲਾਜ ਬਣਾਈਏ, ਭੁੱਲ ਗਈ ਬੋਲੀ ਦਾ, ਹੁਣ ਕੀ ਲਾਜ ਬਣਾਈਏ, ਭੁੱਲ ਗਈ ਬੋਲੀ ਦਾ।
ਜਦੋਂ ਧੀਆਂ ਦਿੱਤੀਆਂ।
ਮੇਰਾ ਲਾਡਲਾ ਤੈਨੂੰ ਹੈਲੋ ਹੈਲੋ ਕਰ ਗਿਆ, ਨੂੰਹੇ ਨੀ ਮੇਰਾ ਲਾਡਲਾ ਨੂੰ ਹੈਲੋ ਹੈਲੋ ਕਰ ਗਿਆ। ਆਰਾ ਯਾਰਾ ਯਾਰਾ ਤੇਰੀਆਂ ਮੁੱਛਾਂ ਦਾ ਰੋਬ ਬੜਾ ਸਰਦਾਰਾ, ਤੇਰੀਆਂ ਮੁੱਛਾਂ ਦਾ ਰੋਬ ਬੜਾ ਸਰਦਾਰਾ, ਤੇਰੀਆਂ ਮੁੱਛਾਂ ਦਾ।
ਲੰਮੇ ਲੰਮੇ ਤੰਦ ਵੇ ਮੈਂ ਤੱਕਣੇ ਤੇ ਪਾਉਨੀ ਆਂ, ਲੰਮੇ ਲੰਮੇ ਤੰਦ ਵੇ ਮੈਂ ਤੱਕਣੇ ਤੇ ਪਾਉਨੀ ਆਂ, ਤੱਕ ਤੱਕ ਰਾਹਾਂ ਸਾਰਾ
ਦਿਨ ਮੈਂ ਲੰਘਾਉਣੀ ਆਂ, ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੂੰਬਾ
ਵੱਜਦਾ ਜ਼ਾਲਮਾ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾ। ਨੱਚਾਂ ਜਦ ਮੈਂ ਗਿੱਧੇ ਦੇ ਵਿੱਚ ਨੱਚਾਂ ਨੀ, ਮੈਂ ਨੱਚਾਂ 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 ਜਦ ਮੈਂ ਗਿੱਧੇ ਦੇ ਵਿੱਚ ਨੱਚਾਂ, ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਦੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਦੇਖਦਾ। ਲੰਮੇ ਲੰਮੇ
ਮਧਾਣੀਆਂ ਮਧਾਣੀਆਂ, ਪੇਕੇ ਦੋਨੇ ਭੈਣਾਂ
ਨੱਚੀਏ, ਸੋਹਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸੋਹਰੇ ਨੱਚੀਏ ਜਠਾਣੀਆਂ।
ਕੋਈ
ਨਾ ਗੇਂਦਾ ਮੰਜੇ ਦੇ ਸੰਗੇ ਨੀ ਹੁਣ ਕਿਉਂ ਜਾਨੀ ਐ, ਲੈ ਕੇ ਜਾਣਾ ਪੰਗੇ ਨੀ ਹੁਣ ਕਿਉਂ ਜਾਨੀ ਐ, ਲੈ ਕੇ ਜਾਣਾ ਪੰਗੇ ਨੀ ਹੁਣ ਕਿਉਂ ਜਾਨੀ ਐ,
ਲੈ ਕੇ ਜਾਣਾ ਪੰਗੇ ਨੀ ਹੁਣ ਕਿਉਂ ਜਾਨੀ ਆ।
ਮੈਂ ਤਾਂ ਸੱਸੀਏ ਬੋਲੀ ਪਾਈ, ਤੂੰ ਤਾਂ ਗੁੱਸਾ ਕਰ ਗਈ ਨੀ ਕੋਟਕਪੂਰੇ ਦੇ ਫਾਟਕ ਵਾਂਗੂ ਅੜ ਗਈ ਨੀ ਕੋਟਕਪੂਰੇ ਦੇ ਫਾਟਕ ਵਾਂਗੂ ਅੜ ਗਈ ਨੀ ਕੋਟਕਪੂਰੇ ਦੇ ਫਾਟਕ ਵਾਂਗੂ ਅੜ ਗਈ ਨੀ
ਕੋਟਕਪੂਰੇ ਦੇ। ਸੋਨੀ ਨੂੰ ਹੈ ਬੋਲੀ ਪਾਉਣੀ ਏ, ਸੋਨੀ ਨੂੰ ਹੈ ਬੋਲੀ ਪਾਉਣੀ ਏ, ਤੈਂ ਕੀ ਬੋਲੀ ਪਾਈ ਨੀ ਮਾਂ ਤੇਰੀ ਨੂੰ, ਲੈ ਗਏ ਡਾਕੂ ਤੈਨੂੰ ਫਿਰ ਨਿਤ ਕਾਈ ਨੀ, ਹਟ ਕੇ ਖੜ ਕੁੜੀਏ।
ਹੁਣ ਬੋਲੀ ਨਾ ਪਾਈ ਨੀ ਹਟ ਕੇ ਖੜ ਕੁੜੀਏ, ਹੁਣ ਬੋਲੀ ਨਾ ਪਾਈ ਨੀ ਹਟ ਕੇ ਖੜ ਕੁੜੀਏ, ਹੁਣ ਬੋਲੀ ਨਾ ਪਾਈ।
ਬੋਲਿਆ ਕਰੋ।
ਤੂੰ ਤਾਂ ਕੁੜੀਏ ਬੋਲੀ ਪਾਈ, ਮੋੜ ਜਵਾਬ ਸੁਣਾਵਾਂ ਨੀ ਤੇਰੀ ਗੁੱਤ ਪੱਟ ਕੇ,
ਜੂੜ ਗਧੇ ਦੇ ਲਾਵਾਂ ਨੀ ਤੇਰੀ ਗੁੱਤ ਪੱਟ ਕੇ, ਜੂੜ ਗਧੇ ਦੇ ਲਾਵਾਂ ਨੀ ਤੇਰੀ ਗੁੱਤ ਪੱਟ ਕੇ।
ਬੋਲਿਆ ਕਰੋ।
ਤੇਰੀ ਅੜਪੰਨਣੀ, ਲੈਣ ਦੇਣ ਨੂੰ ਕੁਛ ਨੀ, ਤੇਰੀ ਅੜਪੰਨਣੀ, ਲੈਣ ਦੇਣ ਨੂੰ ਕੁਛ ਨੀ, ਤੇਰੀ ਅੜਪੰਨਣੀ।
ਬੋਲੀਆਂ ਪਾਈਏ
ਖੂਬ ਰੌਣਕਾਂ ਲਾਈਏ ਨੀ ਵਿੱਚ ਗਿੱਧੇ ਦੇ,
ਖੂਬ ਰੌਣਕਾਂ ਲਾਈਏ ਨੀ ਵਿੱਚ ਗਿੱਧੇ ਦੇ, ਖੂਬ ਰੌਣਕਾਂ ਲਾਈਏ ਨੀ ਵਿੱਚ ਗਿੱਧੇ ਦੇ। ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਣੀ ਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਣੀ ਆਂ, ਤੜਕੇ ਉੱਠ ਕੇ
ਰਿੜਕਾਂਗੇ ਸੜੇ ਆਉਣਗੇ ਲੱਸੀ ਨੂੰ, ਝਿੜਕਾਂਗੇ ਸੜੇ ਆਉਣਗੇ ਲੱਸੀ ਨੂੰ, ਝਿੜਕਾਂਗੇ ਸੜੇ ਆਉਣਗੇ ਲੱਸੀ ਨੂੰ। ਤੂੰ ਵੀ ਕਦੇ ਸੜਿਆਂ ਦੇ ਅੱਗ ਲੈਣ ਆਵੇਂਗੀ, ਤੂੰ ਵੀ ਕਦੇ
ਸੜਿਆਂ ਦੇ ਅੱਗ ਲੈਣ ਆਵੇਂਗੀ, ਤੇਰੀ ਚੱਪਣੀ ਵਗਾ ਕੇ ਮਾਰਾਂਗੇ ਨੀ ਅਸੀਂ ਆਪਣਾ ਕਾਲਜਾ,
ਮਾਰਾਂਗੇ ਨੀ ਅਸੀਂ ਆਪਣਾ ਕਾਲਜਾ, ਮਾਰਾਂਗੇ ਨੀ।
ਸੜਾ ਸੜਾ ਕੇ ਲਾਈਏ ਕੁੜੀਏ, ਸੜਾ ਸੜਾ ਕੇ ਲਾਈਏ ਕੁੜੀਏ, ਵੇਖ ਸੜੇ ਨਾ ਲਾ ਕੇ ਨੀ। ਪਹਿਲਾਂ ਤਾਂ ਤੇਰੇ ਭਾਂਡੇ ਮਾਂਜੂ, ਪਹਿਲਾਂ ਤਾਂ ਤੇਰੇ ਭਾਂਡੇ ਮਾਂਜੂ, ਫੇਰ
ਰੋਟੀ ਦੇਊ
ਪਕਾ ਕੇ ਨੀ ਬਹਿ ਜੀ ਪੀੜੇ ਤੇ, ਰੇਮ ਪਜਾਮੀ ਪਾ ਕੇ ਨੀ ਬਹਿ ਜੀ ਪੀੜੇ ਤੇ, ਰੇਮ ਪਜਾਮੀ ਪਾ ਕੇ ਨੀ ਬਹਿ ਜੀ ਪੀੜੇ ਤੇ। ਤੇਰੇ ਮਰੇ ਨੇ ਵਿਆਹ ਨਾ ਕਰਾਇਆ, ਤੇਰੇ ਮਰੇ ਨੇ ਵਿਆਹ ਨਾ ਕਰਾਇਆ, ਜੱਗ ਤੋਂ ਛੜਾ ਖਵਾਇਆ ਨੀ। ਨੱਤੀਆਂ ਵੇਚ ਕੇ ਖੋਪਾ ਲਿਆਂਦਾ, ਨੱਤੀਆਂ ਵੇਚ ਕੇ ਖੋਪਾ ਲਿਆਂਦਾ, ਤੇਰੀ ਝੋਲੀ ਪਾਇਆ, ਸੁਬੀ ਉਹ ਸੱਪ ਬਣ ਗਈ, ਖਾ ਕੇ ਮਾਲ ਪਰਾਇਆ, ਸੁਬੀ ਉਹ ਸੱਪ ਬਣ ਗਈ, ਖਾ ਕੇ ਮਾਲ ਪਰਾਇਆ, ਸੁਬੀ ਉਹ ਸੱਪ ਬਣ ਗਈ, ਖਾ ਕੇ ਮਾਲ ਪਰਾਇਆ, ਸੁਬੀ ਉਹ ਸੱਪ ਬਣ ਗਈ। ਮਾਰੀ ਨੱਚਣਾ ਤਾਂ ਹੁਣ ਨੱਚਦਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚਦਾ। ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਨੀ ਆ ਰਿੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ, ਸਿੰਘਾ ਲਿਆ ਬੱਕਰੀ।
Hello, hello.
ਮਾਮਾ ਤੀਆਂ ਪੱਠੇ ਨਾਲ ਪੱਠਾ ਜੋੜ ਕੇ, ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ। ਵੇ ਸਰਬਣਾ ਵੀਰਾ ਭੈਣ ਪਰਦੇਸਣ ਨੂੰ, ਚਿੱਠੀ ਪਾ ਦੇ ਵੇ ਸਰਬਣਾ ਵੀਰਾ ਭੈਣ ਪਰਦੇਸਣ ਨੂੰ। ਤੇਰੀ ਬਾਬੋ ਪਾਉਣ ਨਾ ਦੇਵੇ, ਤੇਰੀ ਬਾਬੋ ਪਾਉਣ ਨਾ ਦੇਵੇ, ਚਿੱਠੀਆਂ ਦੀ ਡਾਕ ਭਰ ਜਾ, ਚਿੱਠੀ ਲਿਖ ਮੰਦਰਾਂ ਵਿੱਚ ਬਹਿ ਕੇ, ਬਾਬੋ ਕਿਹੜਾ ਮੰਗਰ ਫਿਰੇ, ਚਿੱਠੀ ਲਿਖ ਮੰਦਰਾਂ ਵਿੱਚ ਬਹਿ ਕੇ, ਬਾਬੋ ਕਿਹੜਾ
ਫਿਰੇ ਉਹ ਕਰਦਾ ਨੀ ਉਹਦਾ ਚਿੱਤ ਚਟਣੀ ਨੂੰ ਕਰਦਾ ਨੀ ਉਹਦਾ ਚਿੱਤ ਚਟਣੀ ਨੂੰ ਕਰਦਾ ਨੀ।
ਵਿਹੜੇ ਦੇ
ਭੌਰ ਫਿਰੇ
ਵਿੱਚ ਵਿਹੜੇ ਦੇ ਭੌਰ ਫਿਰੇ ਮੁਸਕਾਂਦਾ ਨੀ, ਵਿੱਚ ਵਿਹੜੇ ਦੇ ਭੌਰ ਫਿਰੇ ਮੁਸਕਾਂਦਾ ਨੀ, ਵਿੱਚ ਵਿਹੜੇ ਦੇ।
ਕੱਪੜੇ ਵੀ ਬਣੇ।
ਜਾਈ ਕਿੱਥੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਬੜੀ ਭਰਜਾਈ, ਕਿੱਥੇ ਦਾ ਸ਼ਿੰਗਾਰ ਕੁੜੀਓ। ਲੋਕਾਂ ਪਾਲੀ ਮੇਮਾਂ ਲੰਘੀਆਂ, ਜਿੱਥੋਂ ਲੰਘੀਆਂ ਨਨਾਣਾਂ ਮੇਰੀਆਂ। ਲੋਕਾਂ ਪਾਲੀ ਮੇਮਾਂ ਲੰਘੀਆਂ, ਜਿੱਥੋਂ ਲੰਘੀਆਂ ਨਨਾਣਾਂ ਮੇਰੀਆਂ।
ਫੇਰ ਆਈ ਜਾਂਦਾ, ਫੇਰ ਆਈ ਜਾਂਦਾ। ਚੱਕੀ ਜੀ ਜਾਣਾ।
ਮਰ ਪਰੇ ਢਲ ਜਾ ਬੀਬੀ। ਸਟੇਜ ਖਾਲੀ ਹੋ ਜੇ।
ਬਣਾਈਏ ਭੁੱਲ ਗਈ ਬੋਲੀ ਦਾ, ਗੁੜ ਦੀ ਨਾਰ ਬਣਾਈਏ ਭੁੱਲ ਗਈ ਬੋਲੀ ਦਾ।
ਸਾਉਣ ਮਹੀਨਾ ਦਿਨ ਤੀਆਂ ਦੇ ਸਭੇ ਸਹੇਲੀਆਂ ਆਈਆਂ ਵੀ ਘਰ ਜਿਨ੍ਹਾਂ ਦੇ ਕੋਲੋਂ ਕੋਲੀ, ਘਰ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੀਆਂ ਥਾਈਆਂ, ਗਿੱਧਾ ਪਾ ਚੱਲੀਆਂ ਨਣਦਾਂ
ਤੇ ਭਰਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ,
ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ।
ਪੁੱਤਰਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ।
ਚਿੱਟਾ ਚਿੱਟਾ ਕਰਦਾ ਮੁੰਡਿਆ ਕੀ ਚਿੱਟੇ ਤੋਂ ਲੈਣਾ ਵੇ, ਚਿੱਟੇ ਨੇ ਤੇਰੀ ਹੋਸ਼ ਪਲਾਤੀ, ਚਿੱਟੇ ਨੇ ਤੇਰੀ ਹੋਸ਼ ਪਲਾਤੀ, ਮੁਖੜੇ ਦਾ ਚਮਕਾਰਾ ਤੇਰੇ ਚਿੱਟੇ ਨੇ, ਪੰਜਾਬ ਗਾਲਤਾ ਸਾਰਾ ਤੇਰੇ ਚਿੱਟੇ ਨੇ, ਘਰ ਪੱਟਦਾ ਸਾਰਾ ਤੇਰੇ ਚਿੱਟੇ ਨੇ, ਘਰ ਪੱਟਦਾ ਸਰਦਾਰਾ ਤੇਰੇ ਚਿੱਟੇ ਨੇ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾ ਨਾ ਦੇਵੇ ਜੁੱਤੀ, ਮੈਂ ਨੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮੈਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮੈਂ ਖੜਕਾਉਣੀ ਆ।
ਕਦੇ ਆਇਆ ਕਰੋ, ਕਦੇ ਜਾਇਆ ਕਰੋ, ਕਦੇ ਆਇਆ ਕਰੋ, ਕਦੇ ਜਾਇਆ ਕਰੋ, ਪੱਤੇ ਤੋੜ
ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ। ਅੱਜ ਮੈਂ ਤੇਰਾ ਦਰਸ਼ਨ ਦੇ ਜਾ ਖੜਾ ਖੜਾ।
ਡੈਰੀ ਦੇ ਵਿੱਚ ਦੁੱਧ ਪਾ ਦਿੰਦੇ, ਦੁਨੀਆ ਹੋ ਗਈ ਸਿਆਣੀ। ਵੀ ਧੋ ਕੇ ਰਿੜਕਣਾ ਮਾਰਤਾ ਮੁੱਦਾ, ਧੋ ਕੇ ਰਿੜਕਣਾ ਮਾਰਤਾ ਮੁੱਦਾ, ਕੀਲੇ ਟੰਕੀ ਮਧਾਣੀ, ਦੁਨੀਆ ਖੁਸ਼ ਰਹਿੰਦੀ ਪੀ ਕੇ ਤੱਤਾ ਜਿਹਾ ਪਾਣੀ।
ਦੁਨੀਆ ਖੁਸ਼ ਰਹਿੰਦੀ ਪੀ ਕੇ ਤਾਜ਼ਾ ਪਾਣੀ, ਦੁਨੀਆ ਖੁਸ਼ ਰਹਿੰਦੀ ਪੀ ਕੇ ਤਾਜ਼ਾ ਪਾਣੀ, ਦੁਨੀਆ ਖੁਸ਼ ਰਹਿੰਦੀ ਪੀ ਕੇ ਤਾਜ਼ਾ ਪਾਣੀ।
ਨਾ ਹੀ ਕਿਸੇ ਦਾ ਮਾੜਾ ਕਰੀਏ, ਨਾ ਹੀ ਮਾੜਾ ਕਹੀਏ, ਨੀ ਵਿੱਚ ਸ਼ਰੀਕੇ ਦੇ ਠੋਕ ਵਜਾ ਕੇ ਰਹੀਏ, ਨੀ ਵਿੱਚ ਸ਼ਰੀਕੇ ਦੇ ਠੋਕ ਵਜਾ ਕੇ ਰਹੀਏ, ਨੀ ਵਿੱਚ ਸ਼ਰੀਕੇ ਦੇ।
ਤਾਵੇ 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 ਰਾ ਪਟਿਆਲੇ ਦਾ ਮੁੰਡਾ ਬਣਨ ਕਾਲਜ ਨੂੰ ਜਾਵੇ, ਰਾਹ ਵਿੱਚ ਕੁੜੀ ਟੱਕਰੀ, ਰਾਹ ਵਿੱਚ ਕੁੜੀ ਟੱਕਰੀ, ਮੁੰਡਾ ਦਿਲ ਦਾ ਹਾਲ ਸੁਣਾਏ ਨੀ। ਜਦ ਮੁੰਡਾ ਫੇਲ ਹੋ ਗਿਆ, ਬੱਲੇ ਬੱਲੇ ਬੱਲੇ, ਜਦ ਮੁੰਡਾ ਫੇਲ ਹੋ ਗਿਆ, ਮੁੰਡਾ ਕੁੜੀ ਨੂੰ ਸਹਿਣ ਤਾਂ ਮਾਰੇ, ਫੇਲ ਕਰਾਤਾ ਨੀ ਤੇਰੇ ਮੀਆਂ ਮੁਟਿਆਰੇ, ਫੇਲ ਕਰਾਤਾ ਨੀ ਤੇਰੇ ਮੀਆਂ ਮੁਟਿਆਰੇ, ਫੇਲ ਕਰਾਤਾ ਨੀ। ਛੇੜੇ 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 ਵਿੱਦਿਆ ਪੜ੍ਹਾ ਦੇ ਬਾਬਲਾ ਭਾਵੇਂ ਦਈ ਨਾ ਦਾਜ ਵਿੱਚ ਗਹਿਣੇ, ਵਿੱਦਿਆ ਪੜ੍ਹਾ ਦੇ ਬਾਬਲਾ ਭਾਵੇਂ ਦਈ ਨਾ ਦਾਜ ਵਿੱਚ ਗਹਿਣੇ। ਛੇੜੇ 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 ਵਿੱਦਿਆ ਪੜ੍ਹਾ ਦੂੰ ਅੱਛੀਏ ਨਾਲ ਦਊਂਗਾ ਦਾਜ ਵਿੱਚ ਗਹਿਣੇ, ਵਿੱਦਿਆ ਪੜ੍ਹਾ ਦੂੰ ਅੱਛੀਏ।
ਬਾਬਲੇ ਦਾ ਬੇੜਾ ਮੈਨੂੰ ਪੀੜਾ ਪੀੜਾ ਲੱਗਦਾ, ਬਾਬਲੇ ਦਾ ਬੇੜਾ ਮੈਨੂੰ ਪੀੜਾ ਪੀੜਾ ਲੱਗਦਾ, ਮੇਰੇ ਪੈਰਾਂ ਹੇਠਾਂ ਆ ਗਿਆ ਭੁਚਾਲ ਕੁੜੀਓ ਨੀ ਮੈਨੂੰ ਚੜ੍ਹਿਆ ਸੋਲ੍ਹਵਾਂ ਸਾਲ, ਕੁੜੀਓ ਨੀ ਮੈਨੂੰ ਚੜ੍ਹਿਆ ਸੋਲ੍ਹਵਾਂ ਸਾਲ, ਕੁੜੀਓ ਨੀ ਮੈਨੂੰ ਚੜ੍ਹਿਆ ਸੋਲ੍ਹਵਾਂ ਸਾਲ, ਕੁੜੀਓ ਨੀ ਮੈਨੂੰ ਚੜ੍ਹਿਆ ਸੋਲ੍ਹਵਾਂ।
ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ। ਮਾਮੀ ਪਤਾ ਕੀ ਕਹਿੰਦੀ? ਪਾ ਕੇ ਪਜਾਮਾ ਨਾਲਾ
ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ,
ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ।
ਨਿੱਕੀ ਹੁੰਦੀ ਦੇ ਮਰ ਗਏ ਮਾਪੇ, ਲੈ ਗਏ ਨਾਨਕੇ ਚੱਕ ਕੇ, ਬਈ ਨਾਨਾ ਨਾਨੀ ਕੁਝ ਨਾ ਕਹਿੰਦੇ, ਨਾਨਾ ਨਾਨੀ ਕੁਝ ਨਾ ਕਹਿੰਦੇ, ਮਾਮੀ ਝਿੜਕਦੀ ਰਹਿੰਦੀ, ਲੈ ਚੱਲ ਵੇ ਵੀਰਾ ਮੈਂ ਨੀ ਨਾਨਕੇ ਰਹਿੰਦੀ, ਲੈ ਚੱਲ ਵੇ ਵੀਰਾ ਮੈਂ ਨੀ ਨਾਨਕੇ
ਰਹਿੰਦੀ, ਲੈ ਚੱਲ ਵੇ ਵੀਰਾ ਮੈਂ ਨੀ ਨਾਨਕੇ। ਸਾਰੇ ਮੇਰੇ ਨੇ ਮੱਝ ਲਿਆਂਦੀ, ਸਾਰੇ ਮੇਰੇ ਨੇ ਮੱਝ ਲਿਆਂਦੀ, ਸੱਸ ਮੇਰੀ ਨੇ ਚੋਈ ਨੀ ਮੇਰੇ ਵਾਰੀ ਐ ਬਾਲਟੀ ਹੋਈ ਨੀ ਮੇਰੇ ਵਾਰੀ ਐ ਬਾਲਟੀ ਹੋਈ ਨੀ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ
ਬੋਲਣ ਮੋਰ ਵੇ, ਜਾ ਮੈਣੀ ਜਾ ਮੈਣੀ ਸੋਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਜਾ ਮੈਣੀ ਸੋਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ।
ਇੱਕ ਤਾਂ ਸਿੰਘ ਜੀ ਤੁਸੀਂ ਪਿਆਰੇ, ਇੱਕ ਪਿਆਰੀ ਤੁਹਾਡੀ ਮਾਂ ਵੇ, ਜਦ ਧੁੱਪੇ ਹੋਵਾਂ ਹੱਥਾਂ ਦੀ ਕਰਦੀ ਛਾਂ, ਧੁੱਪੇ ਹੋਵਾਂ ਹੱਥਾਂ ਦੀ ਕਰਦੀ ਛਾਂ।
ਹਾਂ, ਭਾਲੀ ਵਿੱਚ ਦੀ ਭਾਈ ਰੁਪਏ ਤੋਂ ਤੇ ਉਹ ਹੁੰਦਾ ਪੁਲ ਜਾ ਖਾਣੇ ਕਾਹਦਾ ਉਹ ਸਿੱਧੇ ਜਾਓ ਤੇ ਚੁੱਪ
ਸੱਸਾਂ ਦੀ ਮਾਈਏ ਦੀ, ਮਾਈਏ ਦੀ ਮਾਂ ਲੱਖਾਂ ਦੀ, ਮਾਈਏ ਦੀ, ਮਾਈਏ ਦੀ ਮਾਂ ਲੱਖਾਂ ਦੀ, ਮਾਈਏ ਦੀ, ਮਾਈਏ ਦੀ ਮਾਂ ਲੱਖਾਂ ਦੀ, ਮਾਈ ਕਾਲੀ ਸਨੱਖੀਏ ਸੱਸ ਨੂੰ ਨੱਚੀਏ, ਕਾਲੀ ਸਨੱਖੀਏ ਸੱਸ ਨੂੰ ਨੱਚੀਏ, ਕਾਲੀ ਸਨੱਖੀਏ।
ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਹਵੇਲੀ, ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਹਵੇਲੀ। ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ, ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ, ਮਾਪੇ ਨਿਤ ਮਿਲਦੇ।
ਪੂਰਾ ਪੂਰਾ ਪੂਰਾ, ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ। ਚੁੱਪ ਚੁੱਪ ਕਿਉਂ ਫਿਰਨ ਸਰਕਾਰਾਂ ਜੀ,
ਚੁੱਪ ਚੁੱਪ ਕਿਉਂ ਫਿਰਨ ਸਰਕਾਰਾਂ ਦੀ।
ਪੂਰੀ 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 ਦੇ ਦੁੱਧ ਡੁੱਲੇ ਅਜੇ ਡੁੱਲੇ, ਪੂਰੀ ਦੇ ਦੁੱਧ ਡੁੱਲੇ ਅਜੇ ਡੁੱਲੇ, ਪੂਰੀ ਦੇ ਦੁੱਧ ਡੁੱਲੇ ਅਜੇ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਲੀ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਰੇ ਲਾਰੇ ਕਰਦਾ ਨੀ, ਜਦੋਂ ਲੜਦਾ ਤੇ ਲਾਰੇ ਲਾਰੇ ਕਰਦਾ ਨੀ।
ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
teeyan teej diya ਵਰੇ ਦਿਨਾਂ ਨੂੰ ਫੇਰ, teeyan teej diya ਵਰੇ ਦਿਨਾਂ ਨੂੰ ਫੇਰ, teeyan teej diya
ਫੇਰ, teeyan teej diya. ਸਾਰੇ ਮੇਰੇ ਨੇ ਕਰੇਲੇ ਲਿਆਂਦੇ, ਸਾਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਮੇਰੀ ਨੇ ਤਾਂ
ਬੋਲੇ ਸੋ ਨਿਹਾਲ।
ਹੈਲੋ ਹੈਲੋ, ਵਾਹਿਗੁਰੂ ਜੀ ਕੀ ਫਤਿਹ।